ਸਤਿ ਸ਼੍ਰੀ ਅਕਾਲ, ਆਪ ਸਭ ਜੀ ਦਾ ਸਵਾਗਤ ਹੈ ਮੇਰੇ ਅਕੱਥ_ਜ਼ਿੰਦਗੀ ਚੈਨਲ ਦੇ। ਇੱਕ ਬਾਦਸ਼ਾਹ ਦੇ ਦਿਲੋਂ ਦਿਮਾਗ ਵਿੱਚ ਬਹੁਤ ਸਾਰੇ ਸਵਾਲ ਚੱਲ ਰਹੇ ਸੀ, ਜਿਨ੍ਹਾਂ ਨੇ ਬਾਦਸ਼ਾਹ ਦਾ ਸਕੂਨ ਖਤਮ ਕਰ ਦਿੱਤਾ ਸੀ। ਸੋ ਹੁਣ ਬਾਦਸ਼ਾਹ ਨੂੰ ਆਪਣੇ ਜਿਹੜਾ ਰਾਜ ਮਹਿਲ ਸੀ, ਉਸ ਤੋਂ ਨੇੜਲੇ ਪਿੰਡ ਵਿੱਚ ਇੱਕ ਰਹਿੰਦੇ ਫਕੀਰ ਦਾ ਪਤਾ ਲੱਗਾ ਤੇ ਉਸਨੇ ਆਪਣੇ ਨੌਕਰਾਂ ਨੂੰ ਭੇਜਿਆ ਕਿ ਉਸ ਫਕੀਰ ਨੂੰ ਦਰਬਾਰ ਵਿੱਚ ਬੁਲਾ ਕੇ ਲਿਆਓ, ਤਾਂ ਜੋ ਮੇਰੇ ਸਵਾਲਾਂ ਦਾ ਜਵਾਬ ਉਹ ਬਾਦਸ਼ਾਹ ਦੇਵੇ ਤੇ ਮੈਨੂੰ ਸਕੂਨ ਮਿਲੇ। ਸੋ ਆਓ ਸ਼ੁਰੂ ਕਰਦੇ ਹਾਂ ਉਸ ਬਾਦਸ਼ਾਹ ਤੇ ਫਕੀਰ ਦੀ ਹੋਈ ਵਾਰਤਾਲਾਪ ਨੂੰ। ਕਹਿੰਦੇ ਜਿਹੜਾ ਬਾਦਸ਼ਾਹ ਸੀ ਨਾ, ਉਹਦੇ ਨਾਲ ਦਿਮਾਗ ਵਿੱਚ ਬਹੁਤ ਸਵਾਲ ਚੱਲ ਰਹੇ ਸੀ, ਜਿਨ੍ਹਾਂ ਦਾ ਜਵਾਬ ਉਸ ਨੂੰ ਕੋਈ ਵੀ ਨਹੀਂ ਦੇ ਰਿਹਾ ਸੀ ਜਾਂ ਕਿਤੋਂ ਮਿਲ ਨਹੀਂ ਰਿਹਾ ਸੀ। ਬਾਦਸ਼ਾਹ ਕੋਲ ਐਸ਼ੋ ਆਰਾਮ ਦੀ ਹਰ ਇੱਕ ਚੀਜ਼ ਸੀ, ਪਰ ਸਕੂਨ ਨਹੀਂ ਸੀ, ਕਿਉਂਕਿ ਉਸ ਨੂੰ ਅਨੇਕਾਂ ਸਵਾਲ ਹਰ ਵਕਤ ਘੇਰਾ ਪਾ ਕੇ ਰੱਖਦੇ। ਹੁਣ ਬਾਦਸ਼ਾਹ ਨੇ ਇਹ ਗੱਲ ਆਪਣੇ ਦਰਬਾਰੀਆਂ ਨੂੰ, ਮਹਿਲ ਵਿੱਚ ਰਹਿੰਦੇ ਹਰ ਇਨਸਾਨ ਨੂੰ ਦੱਸੀ, ਤਾਂ ਕਿਸੇ ਨੇ ਉਹਨਾਂ ਨੂੰ ਇੱਕ ਕਹਿੰਦੇ ਕਿ ਜਿਹੜਾ ਨੇੜਲੇ ਪਿੰਡ ਵਿੱਚ ਰਹਿੰਦਾ ਫਕੀਰ ਸੀ ਨਾ, ਜਿਹਨੂੰ ਦਾਨਵੀਰ ਜਾਂ ਦਾਨਿਸ਼ ਫਕੀਰ ਕਹਿੰਦੇ ਸੀ, ਉਹਦੇ ਨਾਂ ਨਾਲ ਜਾਣਿਆ ਜਾਂਦਾ ਸੀ, ਉਹਦੇ ਬਾਰੇ ਦੱਸਿਆ। ਹੁਣ ਬਾਦਸ਼ਾਹ ਨੇ ਆਪਣੇ ਮਹਿਲ ਵਿੱਚ ਰਹਿੰਦੇ ਇੱਕ ਦਰਬਾਰੀ ਨੂੰ ਨਾਲ ਨੌਕਰਾਂ ਨੂੰ ਭੇਜਿਆ ਕਿ ਜਾਓ, ਉਹਨਾਂ ਨੂੰ ਤੁਸੀਂ ਬੁਲਾ ਕੇ ਲਿਆਓ ਤੇ ਉਹ ਮੇਰੇ ਸਵਾਲਾਂ ਦਾ ਜਵਾਬ ਦੇਣ। ਹੁਣ ਬਾਦਸ਼ਾਹ ਦੇ ਬੁਲਾਵੇ ਤੇ ਜਿਹੜਾ ਉਹ ਫਕੀਰ ਏ, ਉਹ ਦਰਬਾਰ ਵਿੱਚ ਆਉਂਦਾ ਏ। ਜਦੋਂ ਉਹ ਫਕੀਰ ਬਾਦਸ਼ਾਹ ਦੇ ਦਰਬਾਰ ਵਿੱਚ ਦਾਖਲ ਹੁੰਦਾ ਏ, ਰਾਜ ਮਹਿਲ ਦੇ ਵਿੱਚ ਮੌਜੂਦ ਹਰ ਇਨਸਾਨ ਉਸ ਫਕੀਰ ਨੂੰ ਦੇਖ ਕੇ ਹੱਸਦਾ ਏ, ਕੋਈ ਹੈਰਾਨ ਹੁੰਦਾ ਏ, ਕਿਉਂਕਿ ਸਭ ਨੂੰ ਲੱਗਦਾ ਸੀ ਨਾਂ ਤੋਂ ਜਿਵੇਂ ਦਾਨਵੀਰ ਜਾਂ ਦਾਨਿਸ਼ ਫਕੀਰ, ਕਿਉਂਕਿ ਉਹਦਾ ਲਿਬਾਸ ਵੀ ਉਸ ਹਿਸਾਬ 'ਤੇ ਬਹੁਤ ਵਧੀਆ ਹੋਵੇਗਾ। ਪਰ ਉਸ ਫਕੀਰ ਦੇ ਪਾਟੇ ਹੋਏ ਵਸਤਰ, ਟੁੱਟੀਆਂ ਹੋਈਆਂ ਖੜਾਵਾਂ ਸਭ ਨੂੰ ਹੈਰਾਨ ਕਰ ਰਹੀਆਂ ਸੀ। ਹੁਣ ਉਹ ਫਕੀਰ ਬਾਦਸ਼ਾਹ ਦੇ ਸਾਹਮਣੇ ਬੈਠ ਜਾਂਦਾ ਏ, ਤਾਂ ਬਾਦਸ਼ਾਹ ਉਸ ਫਕੀਰ ਨੂੰ ਇੱਜ਼ਤ ਮਾਨ ਨਾਲ ਬਿਠਾਉਂਦੇ ਨੇ ਤੇ ਉਸ ਫਕੀਰ ਨੂੰ ਕਹਿੰਦੇ ਨੇ, ਦੇਖੋ ਫਕੀਰ ਜੀ, ਮੇਰੇ ਕੋਲ ਦੌਲਤ, ਸ਼ੌਹਰਤ, ਕਿਸੇ ਚੀਜ਼ ਦੀ ਵੀ ਕੋਈ ਕਮੀ ਨਹੀਂ। ਬਹੁਤ ਸਾਰੇ ਸਵਾਲ ਮੇਰੇ ਦਿਲੋਂ ਦਿਮਾਗ ਵਿੱਚ ਚੱਲ ਰਹੇ ਨੇ, ਜਿਨ੍ਹਾਂ ਕਾਰਨ ਮੇਰੇ ਕੋਲ ਸਕੂਨ ਨਹੀਂ ਹੈ, ਜਿਨ੍ਹਾਂ ਦਾ ਜਵਾਬ ਮੈਨੂੰ ਕਿਸੇ ਕੋਲੋਂ ਨਹੀਂ ਮਿਲ ਰਿਹਾ। ਮੈਨੂੰ ਕਿਸੇ ਨੇ ਤੁਹਾਡੇ ਬਾਰੇ ਦੱਸਿਆ ਏ ਕਿ ਮੇਰੇ ਸਵਾਲਾਂ ਦਾ ਜਵਾਬ ਤੁਸੀਂ ਦੇ ਸਕਦੇ ਹੋ, ਸੋ ਮੈਂ ਚਾਹੁੰਦਾ ਹਾਂ ਕਿ ਤੁਸੀਂ ਮੇਰੇ ਸਵਾਲਾਂ ਦਾ ਜਵਾਬ ਦਿਓ। ਤਾਂ ਉਹ ਫਕੀਰ ਕਹਿੰਦਾ ਏ ਕਿ ਸਾਡਾ ਕੰਮ ਲੋਕਾਂ ਨੂੰ ਜਾਗਰਿਤ ਕਰਨਾ ਏ, ਸੋ ਤੂੰ ਆਪਣੇ ਸਵਾਲ ਮੈਨੂੰ ਪੁੱਛ ਸਕਦਾ ਏ। ਤਾਂ ਬਾਦਸ਼ਾਹ ਪਹਿਲਾ ਸਵਾਲ ਕਰਦਾ ਹੈ ਕਿ ਦੁਨੀਆ ਦੀ ਸਭ ਤੋਂ ਕੀਮਤੀ ਚੀਜ਼ ਕੀ ਹੈ? ਤਾਂ ਉਹ ਫਕੀਰ ਹੱਸਦੇ ਹੋਏ ਕਹਿੰਦਾ ਹੈ, ਵਕਤ। ਤਾਂ ਉਹ ਬਾਦਸ਼ਾਹ ਕਹਿੰਦਾ ਕਿ ਵਕਤ ਕਿਵੇਂ? ਫਿਰ ਉਹ ਫਕੀਰ ਦੱਸਦਾ ਹੈ ਕਿ ਜਿਹੜਾ ਵਕਤ ਏ, ਇਹ ਸਾਨੂੰ ਫ੍ਰੀ ਵਿੱਚ ਮਿਲਦਾ ਏ, ਪਰ ਇਹਦੀ ਕੀਮਤ ਨੂੰ ਕੋਈ ਨਹੀਂ ਸਮਝਦਾ। ਹਰ ਇੱਕ ਚੀਜ਼, ਸੋਨਾ, ਚਾਂਦੀ, ਜ਼ਮੀਨ, ਜਾਇਦਾਦ, ਸਭ ਕੁਝ ਅਗਰ ਸਾਡੇ ਕੋਲੋਂ ਗਵਾਚ ਜਾਵੇਗਾ ਤਾਂ ਉਹ ਵਾਪਸ ਸਾਨੂੰ ਹਾਸਲ ਹੋ ਸਕਦਾ ਏ, ਪਰ ਵਕਤ ਇੱਕ ਵਾਰ ਜੋ ਸਾਡੇ ਕੋਲੋਂ ਗਿਆ ਚਲਾ, ਉਹ ਵਾਪਸ ਸਾਡੇ ਹੱਥ ਵਿੱਚ ਨਹੀਂ ਆਵੇਗਾ। ਸੋ ਬੇਸ਼ੱਕ ਇਹ ਸਾਨੂੰ ਫ੍ਰੀ ਵਿੱਚ ਮਿਲਦਾ ਏ, ਪਰ ਬਹੁਤ ਅਨਮੋਲ ਤੇ ਕੀਮਤੀ ਹੈ। ਹੁਣ ਬਾਦਸ਼ਾਹ ਦੂਸਰਾ ਸਵਾਲ ਕਰਦਾ ਏ ਕਿ ਦੁਨੀਆ ਦਾ ਸਭ ਤੋਂ ਵੱਡਾ ਸੱਚ ਕੀ ਹੈ? ਤਾਂ ਉਹ ਫਕੀਰ ਕਹਿੰਦਾ ਹੈ, ਮੌਤ। ਹੁਣ ਬਾਦਸ਼ਾਹ ਹੱਸਦੇ ਹੋਏ ਕਹਿੰਦਾ ਏ, ਇਹ ਤਾਂ ਸਭ ਜਾਣਦੇ ਨੇ। ਤਾਂ ਫਕੀਰ ਕਹਿੰਦਾ ਹੈ ਕਿ ਜਾਣਦੇ ਤਾਂ ਸਭ ਨੇ, ਪਰ ਇਸ ਗੱਲ ਨੂੰ ਸਭ ਹੀ ਭੁੱਲ ਜਾਂਦੇ ਨੇ ਕਿ ਮੌਤ ਨੇ ਇੱਕ ਦਿਨ ਹਰ ਇਨਸਾਨ ਨੂੰ ਲਾਜ਼ਮੀ ਆਉਣਾ ਏ। ਇਹ ਮੌਤ ਨੂੰ ਭੁੱਲ ਕੇ ਹਰ ਇੱਕ ਇਨਸਾਨ ਰਿਸ਼ਤੇ ਨਾਤੇ ਸਭ ਦੀ ਕਦਰ ਭੁੱਲ ਜਾਂਦਾ ਏ, ਚੋਰੀਆਂ, ਜਾਰੀਆਂ, ਠੱਗੀਆਂ ਕਰਦਾ ਫਿਰਦਾ ਏ, ਕਿਉਂਕਿ ਉਹ ਮੌਤ ਨੂੰ ਭੁੱਲ ਜਾਂਦਾ ਏ। ਜੇਕਰ ਉਹ ਮੌਤ ਨੂੰ ਯਾਦ ਰੱਖੇ ਤਾਂ ਇਸ ਦੁਨੀਆ ਵਿੱਚ ਝੂਠ, ਧੋਖਾ, ਠੱਗੀ, ਚੋਰੀ, ਨਿੰਦਿਆ ਸਭ ਕੁਝ ਖਤਮ ਹੋ ਜਾਵੇਗਾ। ਹੁਣ ਬਾਦਸ਼ਾਹ ਉਸ ਤੋਂ ਤੀਸਰਾ ਫਕੀਰ ਤੋਂ ਸਵਾਲ ਪੁੱਛਦੇ ਨੇ ਕਿ ਦੁਨੀਆ ਦਾ ਸਭ ਤੋਂ ਵੱਡਾ ਇਨਸਾਫ ਕੀ ਹੈ? ਤਾਂ ਫਕੀਰ ਕਹਿੰਦੇ ਨੇ, ਜੋ ਤੂੰ ਖੁਦ ਦੇ ਲਈ ਪਸੰਦ ਕਰੇਗਾ, ਜਾਂ ਹਰ ਇਨਸਾਨ ਜੋ ਖੁਦ ਦੇ ਲਈ ਜੋ ਇਨਸਾਫ ਪਸੰਦ ਕਰਦਾ ਹੈ, ਉਹ ਦੁਨੀਆ ਦਾ ਸਭ ਤੋਂ ਵੱਡਾ ਇਨਸਾਫ ਹੈ। ਕਿਉਂਕਿ ਮੰਨ ਲਓ ਉਹ ਬਾਦਸ਼ਾਹ ਨੂੰ ਕਹਿੰਦਾ ਕਿ ਜੇਕਰ ਤੁਹਾਡਾ ਪੁੱਤਰ ਕੋਈ ਗੁਨਾਹ ਕਰੇ ਤਾਂ ਤੁਸੀਂ ਉਹਨੂੰ ਬਖਸ਼ ਦੇਵੋ, ਉਹੀ ਗੁਨਾਹ ਜੇਕਰ ਕਿਸੇ ਹੋਰ ਦਾ ਬੱਚਾ ਇਸ ਰਾਜ ਵਿੱਚੋਂ ਕਰ ਦੇਵੇ ਤਾਂ ਤੁਸੀਂ ਉਸ ਨੂੰ ਮਾਫ ਕਰ ਦੇਵੋਗੇ?
ਜੋ ਨਿਆਂ ਤੁਸੀਂ ਖੁਦ ਦੇ ਬੱਚੇ ਲਈ ਵਰਤ ਰਹੇ ਹੋ, ਉਹੀ ਤੁਸੀਂ ਜਿਹੜੇ ਤੁਹਾਡਾ ਰਾਜ ਏ, ਰਾਜ ਦੇ ਵਿੱਚ ਬੈਠੇ ਹਰ ਇਨਸਾਨ ਲਈ ਪਸੰਦ ਕਰੋਗੇ ਤਾਂ ਉਹ ਦੁਨੀਆ ਦਾ ਸਭ ਤੋਂ ਵੱਡਾ ਨਿਆਂ ਹੋਵੇਗਾ। ਹੁਣ ਰਾਜੇ ਦੇ ਇਹਨਾਂ ਤਿੰਨਾਂ ਸਵਾਲਾਂ ਦਾ ਜਵਾਬ ਦੇਣ ਤੋਂ ਬਾਅਦ ਜਿਹੜਾ ਉਹ ਫਕੀਰ ਹੁੰਦਾ ਏ, ਉਹ ਰਾਜੇ ਦੇ ਰਾਜ ਮਹਿਲ ਤੋਂ ਬਾਹਰ ਚਲਿਆ ਜਾਂਦਾ ਏ ਆਪਣੇ ਵਾਪਸ ਪਿੰਡ ਨੂੰ। ਹੁਣ ਉਸ ਜਿਹੜਾ ਬਾਦਸ਼ਾਹ ਹੁੰਦਾ ਏ ਨਾ, ਉਹ ਫਕੀਰ ਨੂੰ ਅਗਲੇ ਦਿਨ ਫਿਰ ਬੁਲਾਵਾ ਭੇਜਦਾ ਏ। ਉਹ ਕਹਿੰਦਾ ਹੈ ਕਿ ਮੇਰੇ ਕੁਝ ਸਵਾਲ ਹੋਰ ਨੇ, ਕਿਉਂਕਿ ਤੁਹਾਡੇ ਸਵਾਲਾਂ ਨਾਲ ਮੈਨੂੰ ਬਹੁਤ ਸੰਤੁਸ਼ਟੀ ਮਿਲੀ ਏ, ਮੈਂ ਚਾਹੁੰਦਾ ਮੇਰੇ ਹੋਰ ਸਵਾਲਾਂ ਦਾ ਜਵਾਬ ਤੁਸੀਂ ਦਿਓ। ਤਾਂ ਜਿਹੜਾ ਏ ਉਹ ਫਕੀਰ ਏ ਨਾ, ਉਹ ਅਗਲੇ ਦਿਨ ਫਿਰ ਜਿਹੜਾ ਰਾਜੇ ਦੇ ਮਹਿਲ ਵਿੱਚ ਆਉਂਦਾ ਏ। ਹੁਣ ਰਾਜਾ ਅਗਲੇ ਦਿਨ ਫਿਰ ਉਸ ਫਕੀਰ ਨੂੰ ਪੁੱਛਦਾ ਏ ਕਿ ਤੁਸੀਂ ਮੈਨੂੰ ਦੱਸੋ ਕਿ ਦੁਨੀਆ ਦਾ ਸਭ ਤੋਂ ਵੱਡਾ ਬੋਝ ਕੀ ਹੈ? ਤਾਂ ਫਕੀਰ ਕਹਿੰਦਾ ਏ, ਦੁਨੀਆ ਦਾ ਸਭ ਤੋਂ ਵੱਡਾ ਬੋਝ ਸਾਡੀ ਉਮੀਦ ਹੈ, ਕਿਉਂਕਿ ਸਾਨੂੰ ਕਦੇ ਵੀ ਕਿਸੇ ਤੋਂ ਕੋਈ ਉਮੀਦ ਨਹੀਂ ਰੱਖਣੀ ਚਾਹੀਦੀ। ਹੁਣ ਬਾਦਸ਼ਾਹ ਕਹਿੰਦਾ, ਉਮੀਦ 'ਤੇ ਤਾਂ ਜਿਹੜੀ ਦੁਨੀਆ ਟਿਕੀ ਏ, ਉਮੀਦ ਹੀ ਸਾਡੀ ਜ਼ਿੰਦਗੀ ਏ। ਤਾਂ ਉਹ ਫਕੀਰ ਕਹਿੰਦਾ ਏ, ਜੇਕਰ ਉਮੀਦ 'ਤੇ ਸਾਡੀ ਜ਼ਿੰਦਗੀ ਟਿਕੀ ਏ, ਜਦੋਂ ਸਾਡੀ ਉਮੀਦ ਖਤਮ ਹੋ ਜਾਂਦੀ ਏ ਤਾਂ ਉਹ ਸਾਡੇ 'ਤੇ ਬੋਝ ਬਣ ਜਾਂਦੀ ਏ। ਇਸ ਲਈ ਉਮੀਦ ਦੇ ਬਿਨਾਂ ਜ਼ਿੰਦਗੀ ਨੂੰ ਜਿਉਣਾ ਸ਼ੁਰੂ ਕਰ ਦੇਵਾਂਗੇ ਤਾਂ ਸਾਡੇ ਬੋਝ ਆਪਣੇ ਆਪ ਖਤਮ ਹੋ ਜਾਣਗੇ। ਹੁਣ ਰਾਜਾ ਕਹਿੰਦਾ ਏ ਕਿ ਫਕੀਰ ਜੀ, ਤੁਸੀਂ ਮੈਨੂੰ ਦੱਸੋ ਦੁਨੀਆ ਦਾ ਸਭ ਤੋਂ ਵੱਡਾ ਅੰਨ੍ਹਾ ਇਨਸਾਨ ਕੌਣ ਹੁੰਦਾ ਏ? ਤਾਂ ਫਕੀਰ ਕਹਿੰਦਾ ਏ, ਜੋ ਸੱਚ ਨੂੰ ਦੇਖ ਕੇ ਵੀ ਨਹੀਂ ਮੰਨਦਾ, ਉਹ ਦੁਨੀਆ ਦਾ ਸਭ ਤੋਂ ਵੱਡਾ ਅੰਨ੍ਹਾ ਹੁੰਦਾ ਹੈ। ਬੇਸ਼ੱਕ ਉਸ ਇਨਸਾਨ ਕੋਲ ਦੁਨੀਆ ਨੂੰ ਵੇਖਣ ਲਈ ਦੁਨਿਆਵੀ ਅੱਖਾਂ ਤਾਂ ਜ਼ਰੂਰ ਹੁੰਦੀਆਂ ਨੇ, ਪਰ ਅੱਖਾਂ ਹੋਣ ਦੇ ਬਾਵਜੂਦ ਵੀ ਉਹ ਇਨਸਾਨ ਸਭ ਤੋਂ ਵੱਡਾ ਅੰਨ੍ਹਾ ਹੁੰਦਾ ਏ, ਕਿਉਂਕਿ ਉਹ ਨਾ ਸੱਚ ਨੂੰ ਮੰਨਣ ਲਈ ਤਿਆਰ ਹੁੰਦਾ ਏ, ਨਾ ਅਪਣਾਉਣ ਲਈ ਤਿਆਰ ਹੁੰਦਾ ਏ। ਹੁਣ ਜਿਹੜਾ ਏ ਉਹ ਰਾਜਾ ਕਹਿੰਦਾ ਏ, ਦੌਲਤ ਜ਼ਰੂਰੀ ਏ ਜਾਂ ਇੱਜ਼ਤ? ਤਾਂ ਉਹ ਫਕੀਰ ਕਹਿੰਦਾ, ਇੱਜ਼ਤ ਜ਼ਰੂਰੀ ਏ, ਕਿਉਂਕਿ ਜਿਹੜੀ ਦੌਲਤ ਏ ਇਹ ਢਲਦਾ ਪਰਛਾਵਾਂ ਏ। ਦੌਲਤ ਆ ਜਾਏਗੀ, ਚਲੀ ਜਾਵੇਗੀ। ਇੱਜ਼ਤ ਇੱਕ ਵਾਰ ਇਨਸਾਨ ਦੀ ਖਤਮ ਹੋ ਗਈ, ਉਹ ਨਹੀਂ ਆਵੇਗੀ, ਉਹਨੂੰ ਬਣਾਉਣਾ ਬਹੁਤ ਮੁਸ਼ਕਲ ਹੈ।
ਫਿਰ ਜਿਹੜਾ ਏ ਉਹ ਜਿਹੜਾ ਰਾਜਾ ਏ ਨਾ, ਉਸ ਫਕੀਰ ਨੂੰ ਕਹਿੰਦਾ ਹੈ ਕਿ ਦੁਨੀਆ ਦੀ ਸਭ ਤੋਂ ਵੱਡੀ ਤਾਕਤ ਕੀ ਏ? ਤਾਂ ਜਿਹੜਾ ਫਕੀਰ ਕਹਿੰਦਾ ਹੈ, ਸਬਰ ਦੁਨੀਆ ਦੀ ਸਭ ਤੋਂ ਵੱਡੀ ਤਾਕਤ ਏ, ਕਿਉਂਕਿ ਸਬਰ ਨਾਲ ਬੇਸ਼ੱਕ ਉਹ ਕਹਿੰਦਾ ਤੂੰ ਤਲਵਾਰ ਦਾ ਧਣੀ ਵੀ ਹੋਵੇਂਗਾ, ਜੇਕਰ ਤੇਰੇ ਕੋਲ ਸਬਰ ਨਹੀਂ ਤਾਂ ਤੂੰ ਮੈਦਾਨੇ ਜੰਗ ਨੂੰ ਵੀ ਫਤਿਹ ਨਹੀਂ ਕਰ ਸਕਦਾ। ਉਸ ਮੈਦਾਨੇ ਜੰਗ ਨੂੰ ਵੀ ਫਤਿਹ ਕਰਨ ਵਾਸਤੇ ਸਬਰ ਦੀ ਜ਼ਰੂਰਤ ਹੁੰਦੀ ਏ। ਹੁਣ ਜਿਹੜਾ ਉਹ ਰਾਜਾ ਏ, ਉਸ ਫਕੀਰ ਦੇ ਜਦੋਂ ਜਵਾਬ ਸੁਣਦਾ ਏ ਤਾਂ ਉਹ ਹੈਰਾਨ ਹੋ ਜਾਂਦਾ ਏ। ਹੁਣ ਉਸ ਨੂੰ ਜ਼ਿੰਦਗੀ ਨੂੰ ਜਿਉਣ ਦਾ ਸਲੀਕਾ ਸਮਝ ਆ ਜਾਂਦਾ ਏ ਕਿ ਵਕਤ, ਮੌਤ, ਖੁਦ ਲਈ ਨਿਆਂ ਪਸੰਦ, ਉਮੀਦ, ਸੱਚ, ਇੱਜ਼ਤ ਤੇ ਸਬਰ, ਇਹ ਸਭ ਦੀ ਸਾਡੀ ਜ਼ਿੰਦਗੀ ਵਿੱਚ ਕੀ ਅਹਿਮੀਅਤ ਏ। ਉਹ ਆਪਦੀ ਇਹਨਾਂ ਨੂੰ ਜ਼ਿੰਦਗੀ ਦੇ ਵਿੱਚ ਇਹਨਾਂ ਨੂੰ ਚੀਜ਼ਾਂ ਨੂੰ ਅਸੂਲ ਬਣਾ ਲੈਂਦਾ ਹੈ ਤੇ ਉਸ 'ਤੇ ਚੱਲਣਾ ਸ਼ੁਰੂ ਕਰ ਦਿੰਦਾ ਏ। ਹੁਣ ਉਹ ਫਕੀਰ ਰਾਜ ਮਹਿਲ ਤੋਂ ਬਾਹਰ ਨਿਕਲਦਾ ਏ। ਉਹ ਛੋਟੇ ਜਿਹੇ ਬਾਜ਼ਾਰਾਂ ਵਿੱਚੋਂ ਹੁੰਦਾ ਹੋਇਆ ਆਪਣੇ ਪਿੰਡ ਜਾਂਦਾ ਏ। ਪਿੰਡ ਦੇ ਲੋਕਾਂ ਨੂੰ ਜਦੋਂ ਉਹ ਫਕੀਰ ਨੂੰ ਦੇਖਦੇ ਨੇ ਤਾਂ ਉਹ ਉਹਨੂੰ ਝੁਕਦੇ ਨੇ, ਝੁੱਕ ਕੇ ਕਦਮਾਂ ਨੂੰ ਹੱਥ ਲਾ ਕੇ ਉਹਨਾਂ ਦੇ ਛੂਹ ਕੇ ਉਹਨਾਂ ਨੂੰ ਬੁਲਾਉਂਦੇ ਨੇ, ਤਾਂ ਉਹ ਸਭ ਉਹਨਾਂ ਦੇ ਦੁਆਲੇ ਹੋ ਜਾਂਦੇ ਨੇ, ਉਹਨਾਂ ਨੂੰ ਆਪਣੇ ਸਵਾਲ ਪੁੱਛਦੇ ਨੇ। ਤਾਂ ਉਹਨਾਂ ਦੇ ਕੋਲ ਇੱਕ ਅਜਿਹਾ ਬੰਦਾ ਆਉਂਦਾ ਏ ਜਿਹਨੇ ਆਪਣਾ ਸਭ ਕੁਝ ਗਵਾ ਲਿਆ ਹੁੰਦਾ ਏ। ਤਾਂ ਉਹ ਆ ਕੇ ਉਸ ਫਕੀਰ ਨੂੰ ਪੁੱਛਦਾ ਏ ਕਿ ਬਾਬਾ, ਤੁਸੀਂ ਮੈਨੂੰ ਇਸ ਗੱਲ ਦਾ ਜਵਾਬ ਦੇਵੋ ਕਿ ਇਨਸਾਨ ਦਾ ਸਭ ਤੋਂ ਵੱਡਾ ਦੁਸ਼ਮਣ ਕੌਣ ਹੈ? ਤਾਂ ਫਕੀਰ ਜੀ ਕਹਿੰਦੇ ਨੇ, ਗਰੂਰ, ਹੰਕਾਰ ਇਨਸਾਨ ਦਾ ਸਭ ਤੋਂ ਵੱਡਾ ਦੁਸ਼ਮਣ ਹੈ, ਕਿਉਂਕਿ ਜਦੋਂ ਇਨਸਾਨ ਜਿਸ ਚੀਜ਼ ਦੇ ਬਲ 'ਤੇ ਇੰਨਾ ਮਾਣ ਹੰਕਾਰ ਚੁੱਕੀ ਫਿਰਦਾ ਹੁੰਦਾ ਏ, ਜਦੋਂ ਉਹਦੇ ਕੋਲੋਂ ਉਹ ਚੀਜ਼ ਖੋਹੀ ਜਾਂਦੀ ਏ, ਉਹਦਾ ਗਰੂਰ ਚਕਨਾਚੂਰ ਹੋ ਜਾਂਦਾ ਏ। ਇਸ ਗਰੂਰ ਦੇ ਬਲ 'ਤੇ ਹੀ ਉਹ ਸਭ ਇਨਸਾਨ ਨੂੰ ਇਨਸਾਨ ਨਹੀਂ ਸਮਝਦਾ। ਇਸ ਕਰਕੇ ਜਿਹੜਾ ਗਰੂਰ ਏ ਸਾਡਾ ਸਭ ਤੋਂ ਵੱਡਾ ਦੁਸ਼ਮਣ ਹੁੰਦਾ ਏ। ਉਸੇ ਵਕਤ ਹੀ ਇੱਕ ਕਿਸਾਨ ਜਿਹੜਾ ਹੁੰਦਾ ਹੈ, ਜਿਹਦੀ ਫਸਲ ਬਹੁਤ ਘੱਟ ਹੋਈ ਹੁੰਦੀ ਏ, ਉਹ ਆ ਕੇ ਉਸ ਫਕੀਰ ਨੂੰ ਕਹਿੰਦਾ ਏ, ਮਹਾਤਮਾ ਜੀ, ਤੁਸੀਂ ਮੈਨੂੰ ਇਹ ਦੱਸੋ ਕਿ ਮੇਰੀ ਜਿਹੜੀ ਕਿਸਮਤ ਏ, ਮੇਰਾ ਹੱਥ ਵੇਖ ਕੇ ਦੱਸੋ ਕਿ ਮੇਰੀ ਕਿਸਮਤ ਹੀ ਮਾੜੀ ਏ।
ਤਾਂ ਉਹ ਜਿਹੜਾ ਫਕੀਰ ਏ ਉਹਨੂੰ ਪੁੱਛਦਾ, ਤੇਰੇ ਕੋਲ ਜ਼ਮੀਨ ਹੈ? ਤਾਂ ਉਹ ਕਿਸਾਨ ਕਹਿੰਦਾ, ਹਾਂ ਹੈ। ਉਹ ਕਹਿੰਦਾ, ਤੇਰੇ ਕੋਲ ਹੱਥ ਹੈ? ਉਹ ਕਹਿੰਦਾ, ਹੈਗੇ ਨੇ। ਤਾਂ ਉਹ ਫਕੀਰ ਕਹਿੰਦਾ ਏ ਕਿ ਜੇਕਰ ਤੇਰੇ ਕੋਲ ਜ਼ਮੀਨ ਏ ਜੋ ਪਰਮਾਤਮਾ ਨੇ ਦਿੱਤੀ ਏ, ਹੱਥ ਨੇ ਜੇ ਤੇਰੇ ਕੋਲ ਦਿੱਤੇ ਨੇ ਪਰਮਾਤਮਾ ਨੇ, ਤਾਂ ਮਿਹਨਤ ਕਰਨਾ ਤੇਰਾ ਕੰਮ ਏ। ਫਸਲ ਵੱਧ ਜਾਂ ਘੱਟ ਇਹ ਤਾਂ ਸਮੇਂ ਦੇ ਹਿਸਾਬ ਨਾਲ ਏ। ਜ਼ਰੂਰੀ ਹਰ ਵਾਰ ਵੱਧ ਫਸਲ ਵੀ ਨਹੀਂ ਹੁੰਦੀ, ਹਰ ਵਾਰ ਘੱਟ ਵੀ ਨਹੀਂ ਹੁੰਦੀ। ਇਸ ਚੀਜ਼ ਨੂੰ ਆਪਣੀ ਕਿਸਮਤ ਸਮਝ ਕੇ ਬੈਠ ਜਾਣਾ ਇਹ ਜਿਹੜਾ ਏ ਸਭ ਤੋਂ ਮਾੜਾ ਏ। ਕਿਸਮਤ ਮਾੜੀ ਨਹੀਂ ਹੁੰਦੀ, ਸਾਡੀ ਸੋਚ ਮਾੜੀ ਹੁੰਦੀ ਏ। ਹੁਣ ਇੱਕ ਔਰਤ ਜਿਹਨੂੰ ਆਪਣੇ ਬੱਚਿਆਂ ਦੀ ਬਹੁਤ ਪਰੇਸ਼ਾਨੀ ਹੁੰਦੀ ਏ, ਆਪਣੇ ਬੱਚਿਆਂ ਦੀ ਪਰੇਸ਼ਾਨੀ ਨਾਲ ਘਿਰੀ ਹੋਈ ਔਰਤ ਓਨੀ ਦੇਰ ਨੂੰ ਉਸ ਫਕੀਰ ਕੋਲ ਆ ਜਾਂਦੀ ਅਤੇ ਉਹਨਾਂ ਨੂੰ ਪੁੱਛਦੀ ਹੈ ਕਿ ਜਿਹੜੀ ਜ਼ਿੰਦਗੀ ਏ ਇਹਦੇ ਵਿੱਚ ਸਭ ਤੋਂ ਵੱਡਾ ਇਮਤਿਹਾਨ ਕਿਸ ਚੀਜ਼ ਦਾ ਹੁੰਦਾ ਏ? ਤਾਂ ਉਹ ਸੰਤ ਮਹਾਤਮਾ ਕਹਿੰਦਾ, ਸਬਰ ਜਿਹੜਾ ਏ ਇਹ ਸਭ ਤੋਂ ਵੱਡਾ ਇਮਤਿਹਾਨ ਏ, ਕਿਉਂਕਿ ਜਦੋਂ ਇੱਕ ਸਾਨੂੰ ਜਿਹੜੀ ਚੀਜ਼ ਦੀ ਅਸੀਂ ਉਮੀਦ ਰੱਖੀ ਹੁੰਦੀ ਏ ਉਹ ਨਹੀਂ ਮਿਲਦੀ, ਤਾਂ ਜਿਹੜਾ ਸਾਡਾ ਸਬਰ ਏ ਨਾ, ਕਿਸੇ ਵੇਲੇ ਉਹ ਡਗਮਗਾ ਜਾਂਦਾ ਏ। ਜਦੋਂ ਸਬਰ ਡਗਮਗਾ ਜਾਂਦਾ ਏ ਤਾਂ ਸਾਡਾ ਜਿਹੜਾ ਜ਼ਿੰਦਗੀ ਦਾ ਇਮਤਿਹਾਨ ਸ਼ੁਰੂ ਹੁੰਦਾ ਏ। ਜੇਕਰ ਅਸੀਂ ਸਬਰ ਰੱਖਦੇ ਹਾਂ ਤਾਂ ਜ਼ਿੰਦਗੀ ਦਾ ਇਮਤਿਹਾਨ ਸ਼ੁਰੂ ਹੁੰਦਾ ਏ, ਫਿਰ ਉਸ ਚੀਜ਼ ਦਾ ਸਾਨੂੰ ਉਸ ਸਬਰ ਦਾ ਫਲ ਜ਼ਰੂਰ ਮਿਲਦਾ ਏ। ਹੁਣ ਇੱਕ ਅਮੀਰ ਬੰਦਾ ਆ ਕੇ ਉਸ ਫਕੀਰ ਕੋਲ ਉਹਨੂੰ ਪੁੱਛਦਾ ਏ ਕਿ ਜਿਹੜਾ ਇਹ ਦੁਨੀਆ ਦਾ ਸਭ ਤੋਂ ਵੱਡਾ ਧਨ ਕੀ ਏ? ਤਾਂ ਉਹ ਫਕੀਰ ਆਪਦੇ ਕੋਲ ਪਈਆਂ ਕੁਝ ਖਜੂਰਾਂ ਉਹਨੂੰ ਵਿਖਾਉਂਦਾ ਏ, ਕਹਿੰਦਾ ਇਹ ਦੁਨੀਆ ਦਾ ਸਭ ਤੋਂ ਵੱਡਾ ਧਨ ਏ। ਤਾਂ ਉਹ ਅਮੀਰ ਬੰਦਾ ਪੁੱਛਦਾ ਏ ਕਿ ਇਹ ਕਿਵੇਂ ਦੁਨੀਆ ਦਾ ਸਭ ਤੋਂ ਵੱਡਾ ਧਨ ਹੋ ਸਕਦੀਆਂ ਨੇ? ਤਾਂ ਫਕੀਰ ਦੱਸਦਾ ਏ, ਕਹਿੰਦਾ ਇਹਨਾਂ ਖਜੂਰਾਂ ਨੂੰ ਬੀਜ ਦਿਓ, ਇੱਕ ਦਿਨ ਦਰਖਤ ਬਣੇਗਾ, ਬਹੁਤ ਸਾਰੀਆਂ ਖਜੂਰਾਂ ਲੱਗਣਗੀਆਂ। ਇਵੇਂ ਹੀ ਸਾਡੀ ਨੇਕ ਕਮਾਈ ਇਵੇਂ ਵਧੇ ਫੁੱਲੇਗੀ, ਸਾਡੀ ਨੇਕ ਸੋਚ ਇਵੇਂ ਹੀ ਉਸ ਚੀਜ਼ ਦਾ ਵਾਧਾ ਹੋਵੇਗਾ। ਇਹ ਦੁਨੀਆ ਦਾ ਸਭ ਤੋਂ ਵੱਡਾ ਧਨ ਏ ਸਾਡੀ ਨੇਕੀ। ਇਸ ਕਰਕੇ ਹੁਣ ਉਹ ਜਿਹੜਾ ਫਕੀਰ ਏ ਲੋਕਾਂ ਨੂੰ ਇਸ ਤਰ੍ਹਾਂ ਉਹਨਾਂ ਦੀ ਜਿਹੜੀ ਏ ਜ਼ਮੀਰ ਜਗਾ ਰਿਹਾ ਸੀ, ਉਹਨਾਂ ਨੂੰ ਸੱਚ ਦਾ ਰਾਹ ਵਿਖਾ ਰਿਹਾ ਸੀ। ਲੋਕ ਉਸ ਤੋਂ ਸਵਾਲ ਪੁੱਛ ਰਹੇ ਸੀ, ਉਹ ਲੋਕਾਂ ਨੂੰ ਜ਼ਿੰਦਗੀ ਜਿਉਣ ਦਾ ਇਲਮ ਸਿਖਾ ਰਿਹਾ ਸੀ। ਸੋ ਦੋਸਤੋ, ਇਸ ਫਕੀਰ ਦੀਆਂ ਗੱਲਾਂ ਤੁਹਾਨੂੰ ਕਿਵੇਂ ਦੀਆਂ ਲੱਗੀਆਂ ਜ਼ਰੂਰ ਦੱਸਣਾ, ਆਪਣੀ ਰਾਏ ਭੇਜਣਾ, ਇਸ ਵਾਰਤਾਲਾਪ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।